ਅੱਜ ਦੀ ਇਹ ਪ੍ਰੈਸ ਵਾਰਤਾ ਜਿਹੜੀ ਪੰਜਾਬ ਸਰਕਾਰ, ਜਿਹਨੇ ਪਿਛਲੇ ਦਿਨਾਂ ਦੇ ਵਿੱਚ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸ ਕਰਕੇ ਬੜੇ ਦਗਮਜੇ ਮਾਰੇ ਸੀ ਵੀ ਅਸੀਂ ਜਿਹੜਾ ਲੈਂਡ ਪੂਲਿੰਗ ਐਕਟ ਲੈ ਕੇ ਆ ਰਹੇ ਆ, ਉਹ ਪੰਜਾਬ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਆ, ਪੰਜਾਬ ਦੀ ਤਰੱਕੀ ਦੇ ਹਿੱਤ ਦੇ ਵਿੱਚ ਆ। ਸਾਰੀਆਂ ਕਿਸਾਨ ਜਥੇਬੰਦੀਆਂ ਉਹਦੇ ਵਿਰੁੱਧ ਹਰ ਜਗ੍ਹਾ ਤੇ ਪ੍ਰਚਾਰ ਕਰ ਰਹੀਆਂ। ਭਾਰਤੀ ਜਨਤਾ ਪਾਰਟੀ ਦਾ ਇੱਕ ਵਫਦ ਜੋ ਸਾਡੇ ਪ੍ਰਦੇਸ਼ ਅਧਿਅਕਸ਼ ਸ੍ਰੀ ਜਾਖੜ ਜੀ ਨਾਲ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਗਵਰਨਰ ਸਾਹਿਬ ਨੂੰ ਮਿਲ ਕੇ ਵੀ ਮੈਮੋਰੰਡਮ ਦੇ ਕੇ ਆਇਆ। ਇਹ ਜਿਹੜਾ ਐਕਟ ਆ, ਇਹ ਪੂਰੀ ਦੀ ਪੂਰੀ ਤਰ੍ਹਾਂ ਕਿਸਾਨ ਮਾਰੂ ਐਕਟ ਆ। ਇਹਦੇ ਵਿੱਚ ਟੋਟਲ ਪੰਜਾਬ ਦੇ ਵਿੱਚ 38,700 ਏਕੜ ਜ਼ਮੀਨ ਜਿਹੜੀ ਆ, ਉਹ ਇਸ ਐਕਟ ਦੇ ਤਹਿਤ ਜਿਹੜੀ ਪੰਜਾਬ ਸਰਕਾਰ ਆ, ਉਹਨੂੰ ਅਕਵਾਇਰ ਨਹੀਂ, ਉਹਨੂੰ ਜ਼ਿਮੀਂਦਾਰਾਂ ਕੋਲੋਂ ਖੋਹਣਾ ਚਾਹੁੰਦੀ ਆ। ਉਹਦਾ ਕਾਰਨ ਇਹ ਕਿ ਜਿਸ ਦਿਨ ਵੀ ਇਸ ਤੇ ਨੋਟੀਫਿਕੇਸ਼ਨ ਹੋ ਜਾਂਦਾ, ਉਸ ਦਿਨ ਤੋਂ ਜਿਹੜਾ ਕਿਸਾਨ ਆ, ਨਾ ਉਸ ਜ਼ਮੀਨ ਨੂੰ ਵੇਚ ਸਕਦਾ, ਨਾ ਉਸ ਜ਼ਮੀਨ ਤੇ ਕਰਜ਼ਾ ਲੈ ਸਕਦਾ, ਤੇ ਉਸ ਜ਼ਮੀਨ ਨੂੰ ਡਿਵੈਲਪ ਕਰਨ ਦੇ ਵਿੱਚ 5 ਸਾਲ ਲੱਗਦੇ ਜਾਂ 10 ਸਾਲ ਲੱਗਦੇ ਆ। ਸਰਕਾਰ ਜਿਹੜੀ ਆ, ਸਿਰਫ 30,000 ਰੁਪਇਆ ਜਿਹੜਾ ਵਾ ਸਾਲਾਨਾ ਉਸ ਜ਼ਿਮੀਂਦਾਰ ਨੂੰ ਕੰਪਨਸੇਸ਼ਨ ਦੇਵੇਗੀ। ਜਿਨ ਪੌਸ਼ ਇਲਾਕੇ, ਪੌਸ਼ ਏਰੀਆ ਦੇ ਜਿਹੜੇ ਨਾਲ ਲੱਗਦੇ ਇਲਾਕੇ ਆ, ਜਿਵੇਂ ਗੁਰਦਾਸਪੁਰ ਦੀ ਵੀ 80 ਏਕੜ ਜ਼ਮੀਨ ਇਹਦੇ ਵਿੱਚ ਆ। ਜਿਹੜਾ ਸਾਡੀ ਸਮਝ 'ਚ ਆਇਆ, ਉਹ ਗੁਰਦਾਸਪੁਰ ਦਾ ਸਰਾਊਂਡਿੰਗ ਏਰੀਆ, ਜਿਹੜਾ ਘੁਰਾਲੇ ਵਾਲਾ ਏਰੀਆ, ਉੱਥੋਂ ਦੀ ਆ। ਤੁਸੀਂ ਦੇਖੋ, ਉੱਥੋਂ ਦਾ ਜਿਹੜਾ ਇਸ ਟਾਈਮ ਠੇਕਾ ਚੱਲ ਰਿਹਾ, ਉਹ 80 ਤੋਂ 85,000 ਰੁਪਈਆ ਪਰ ਏਕੜ ਚੱਲ ਰਿਹਾ। ਸਰਕਾਰ ਨੇ ਉਹ ਜ਼ਮੀਨ ਨੂੰ ਜਿੱਦਣ ਨੋਟੀਫਿਕੇਸ਼ਨ ਕਰਤਾ, ਉਹ ਜਿਹੜਾ ਜ਼ਿਮੀਂਦਾਰ ਆ, ਉਸ ਜ਼ਮੀਨ ਤੋਂ ਵਾਂਝਾ ਹੋ ਜਾਏਗਾ, ਨਾ ਉੱਤੇ ਖੇਤੀ ਕਰ ਸਕੇਗਾ, ਨਾ ਉਸ ਤੇ ਬੈਂਕ ਲੋਨ ਲੈ ਸਕੇਗਾ, ਨਾ ਹੀ ਉਸ ਨੂੰ ਵੇਚ ਸਕੇਗਾ। ਤੇ ਸਿਰਫ 30,000 ਰੁਪਇਆ ਜਿਹੜਾ ਵਾ, ਉਹ ਸਰਕਾਰ ਨੂੰ ਕੰਪਨਸੇਸ਼ਨ ਦੇਗੀ 1 ਸਾਲ ਦੀ, ਜਿੰਨਾ ਚਿਰ ਉਹ ਜਿਹੜਾ ਪ੍ਰੋਜੈਕਟ ਆ ਪੂਰਾ ਡਿਵੈਲਪ ਨਹੀਂ ਹੁੰਦਾ।
1 ਏਕੜ ਜ਼ਮੀਨ ਜਿਸ ਜ਼ਿਮੀਂਦਾਰ ਦੀ ਹੁੰਦੀ ਆ, ਉਹਨੂੰ ਸਿਰਫ ਇੱਕ 200 ਗਜ ਦਾ ਰਿਹਾਇਸ਼ੀ ਪਲਾਟ ਉਸ ਜ਼ਮੀਨ ਦੇ ਵਿੱਚ ਮਿਲੂਗਾ, ਉਹਨੂੰ ਕੋਈ ਕਮਰਸ਼ੀਅਲ ਪਲਾਟ ਉੱਥੇ ਨਹੀਂ ਮਿਲੂਗਾ। ਜਿਸ ਜ਼ਿਮੀਂਦਾਰ ਦੀ ਜ਼ਮੀਨ ਉਸ ਤੋਂ ਵੱਧ ਆਉਂਦੀ ਆ, ਉਹਨੂੰ ਉਹਦੇ ਨਾਲ ਸਰਕਾਰ ਨੇ ਪ੍ਰਪੋਜ਼ਲ ਬਣਾਈ ਆ ਵੀ 200 ਗਜ ਦਾ ਜਿਹੜਾ ਵਾ ਰਿਹਾਇਸ਼ੀ ਪਲਾਟ ਤੇ 1000 ਗਜ ਦਾ ਰਿਹਾਇਸ਼ੀ ਪਲਾਟ ਤੇ 200 ਗਜ ਦਾ ਕਮਰਸ਼ੀਅਲ ਪਲਾਟ ਦੇਗੀ। ਹੁਣ ਤਾਂ ਮੇਰੀ ਤੁਹਾਡੇ ਸਾਰੇ ਅੱਗੇ ਬੇਨਤੀ ਵੀ ਗੁਰਦਾਸਪੁਰ ਦੀਆਂ ਕਿੰਨੀਆਂ ਐਸੀਆਂ ਕਲੋਨੀਆਂ ਜਿਹੜੀਆਂ ਅਜੇ ਅਨਡਿਵੈਲਪ ਆ, ਜਿਹੜੀਆਂ ਵਿਕੀਆਂ ਨਹੀਂ, ਜਿਹੜੀਆਂ ਖਾਲੀ ਪਈਆਂ। ਸਰਕਾਰ ਨੂੰ ਚਾਹੀਦਾ ਤੇ ਇਹ ਸੀ ਜਿਹੜੀਆਂ ਕਲੋਨੀਆਂ ਖਾਲੀ ਪਈਆਂ ਉਹਨਾਂ ਨੂੰ ਵਿਕਸਿਤ ਕਰੇ, ਉਹਨਾਂ ਦੀ ਰਜਿਸਟਰੀ ਹੋਵੇ। ਐਨਓਸੀ ਵਾਲਾ ਜਿਹੜਾ ਜਿੰਨ ਉਹਨਾਂ ਨੇ ਖੜ੍ਹਾ ਕਰਕੇ ਉਹਨਾਂ ਕਲੋਨੀਆਂ ਦੀ ਸਾਰੀਆਂ ਰਜਿਸਟਰੀਆਂ ਰੋਕ ਦਿੱਤੀਆਂ ਤੇ ਇਕੱਠੀ ਜ਼ਮੀਨ ਕਰਕੇ, ਸਾਰੀ ਜ਼ਮੀਨ ਇਕੱਠੀ ਕਰਕੇ ਵੱਡੇ ਕਾਰਪੋਰੇਟ ਅਦਾਰੇ ਜਿਹੜੇ ਵੱਡੇ ਵੱਡੇ ਜਿਹੜੀਆਂ ਬਿਲਡਿੰਗਾਂ ਡਿਵੈਲਪ ਕਰਦੇ, ਉਹਨਾਂ ਨੂੰ ਹੁਣ ਇਕੱਲੇ ਲੁਧਿਆਣੇ ਡਿਸਟ੍ਰਿਕਟ ਦੀ 23,000 ਏਕੜ ਜ਼ਮੀਨ ਆ ਜਿਹੜੇ ਲੁਧਿਆਣੇ ਦੇ ਸਰਾਊਂਡਿੰਗ ਏਰੀਆ। ਜਦੋਂ ਆਪਾਂ 23,000 ਏਕੜ ਜ਼ਮੀਨ ਇੱਕ ਜ਼ਿਲ੍ਹੇ ਦੇ ਵਿੱਚੋਂ ਅਕਵਾਇਰ ਕਰ ਲਾਂਗੇ, ਉਹ ਵੀ ਧੱਕੇਸ਼ਾਹੀ ਦੇ ਨਾਲ। ਜੇ ਇਹਨਾਂ ਨੇ ਉਸ ਦਿਨ ਜਿੱਦਣ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਨੂੰ ਯਾਦ ਹੋਵੇਗਾ, ਅਮਰ ਅਰੋੜਾ ਜੀ ਨੇ ਕਿਹਾ ਸੀ ਵੀ ਜੇ ਕੋਈ ਜ਼ਿਮੀਂਦਾਰ ਆਪਣੀ ਜ਼ਮੀਨ ਨਹੀਂ ਦੇਣੀ ਚਾਹੁੰਦਾ ਤੇ ਉਹ ਨਹੀਂ ਦੇ ਸਕਦਾ, ਪਰ ਜਿਹੜੀ ਜ਼ਮੀਨ ਉਹਦੇ ਵਿੱਚ ਆਉਂਦੀ, ਜਿੱਦਣ ਉਹਦਾ ਨੋਟੀਫਿਕੇਸ਼ਨ ਹੋ ਗਿਆ, ਨੋਟੀਫਿਕੇਸ਼ਨ ਦੇ ਵਿੱਚ ਉਹ ਜ਼ਿਮੀਂਦਾਰ ਜ਼ਮੀਨ ਵੇਚ ਨਹੀਂ ਸਕਦਾ ਤੇ ਉੱਤੇ ਵਾਹੀ ਨਹੀਂ ਕਰ ਸਕਦਾ, ਉਹ ਜ਼ਮੀਨ ਰੱਖ ਕੇ ਕਰੂਗਾ ਕੀ? ਜਿੰਨੇ ਸਹਾਇਕ ਧੰਦੇ ਆ, ਚਾਹੇ ਉਹ ਮੁਰਗੀ ਪਾਲਣ ਆ, ਡੇਅਰੀ ਫਾਰਮਿੰਗ ਆ, ਇਹ ਸਰਕਾਰ ਉਹ ਸਾਰੇ ਧੰਦਿਆਂ ਨੂੰ ਤਬਾਹ ਕਰਨ ਜਾ ਰਹੀ ਹੈ। ਕੁਝ ਇਸ ਜ਼ਿਲ੍ਹੇ ਦੀ 23,000 ਏਕੜ ਜ਼ਮੀਨ ਜ਼ਿਮੀਂਦਾਰ ਦੇ ਥੱਲਿਓਂ ਨਿਕਲ ਜਾਣੀ ਹੈ, ਉਹ ਕੀ ਕਰੇਗਾ? 200 ਗਜ ਦਾ ਕਮਰਸ਼ੀਅਲ ਪਲਾਟ ਲੈ ਕੇ, 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਲੈ ਕੇ ਉਹ ਸਰਵਾਈਵ ਕਿਵੇਂ ਕਰੇਗਾ? ਕੋਈ ਜਿਹੜਾ ਜ਼ਿਮੀਂਦਾਰ ਆ, ਕੋਈ ਆ ਵੱਡਾ ਹੈ ਚਾਹੇ ਛੋਟਾ, ਮੇਰਾ ਖਿਆਲ ਜਿਹੜੀਆਂ ਘਰ ਦੀਆਂ ਜਿੰਨੀਆਂ ਜ਼ਰੂਰਤਾਂ ਆਪਣੀ ਖੇਤ ਦੇ ਵਿੱਚੋਂ ਪੈਦਾ ਕਰਦਾ, ਦੁੱਧ ਘਰ ਦਾ, ਆਟਾ ਘਰ ਦਾ, ਸਬਜ਼ੀਆਂ ਘਰ ਦੀਆਂ, ਸਾਰਾ ਕੁਛ, ਉਸ ਨੂੰ ਤੁਸੀਂ ਜ਼ਮੀਨ ਉਹਦੇ ਕੋਲੋਂ ਹਥਿਆ ਕੇ ਤੇ ਉਹਨੂੰ ਆਪਾਂ ਇੱਕ ਕਮਰਸ਼ੀਅਲ ਪਲਾਟ ਦੇ ਕੇ ਉਹ ਜ਼ਿਮੀਂਦਾਰ ਜਿਹੜਾ ਕਮਰਸ਼ੀਅਲ ਪਲਾਟ ਦੇ ਵਿੱਚ ਕੀ ਕਰੇਗਾ? ਇਹ ਪੂਰੀ ਦੀ ਪੂਰੀ ਸਾਰੀ ਦੀ ਸਾਰੀ ਸਰਕਾਰ ਦੀ ਧੱਕੇਸ਼ਾਹੀ ਆ। ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਗੁਰਦਾਸਪੁਰ, ਭਾਰਤੀ ਜਨਤਾ ਪਾਰਟੀ ਪੰਜਾਬ ਜਿਹੜੀ ਪੂਰੀ ਦੀ ਪੂਰੀ ਜ਼ਿਮੀਂਦਾਰ ਭਾਈਚਾਰੇ ਨਾਲ ਖੜ੍ਹੀ ਆ, ਅਸੀਂ ਇਹ ਧੱਕਾ ਬਿਲਕੁਲ ਨਹੀਂ ਹੋਣ ਦੇਵਾਂਗੇ। ਇਹਨੂੰ ਚਾਹੇ ਸੈਂਟਰ ਤੱਕ ਲਿਜਾਣਾ ਪਵੇ, ਗਵਰਨਰ ਸਾਹਿਬ ਨੂੰ ਅਸੀਂ ਮਿਲ ਲਿਆ। ਕਿਉਂ ਤੁਸੀਂ ਦੇਖਿਆ ਜਦੋਂ ਕਿਸਾਨ ਅੰਦੋਲਨ ਆਇਆ ਸੀ, ਸਿਰਫ ਤੇ ਸਿਰਫ ਇੱਕ ਬੀਜੇਪੀ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ ਸੀ। ਹਾਲਾਂਕਿ ਉਹ ਜਿਹੜਾ ਤਿੰਨ ਬਿੱਲ ਆਏ ਸੀ, ਉਹਨਾਂ ਦੇ ਵਿੱਚ ਕਿਸਾਨਾਂ ਨੂੰ ਉਦੋਂ ਤੱਕ ਕੋਈ ਨੁਕਸਾਨ ਨਹੀਂ ਸੀਗਾ। ਇਹ ਬਿੱਲ ਦੇ ਵਿੱਚ ਜਿੱਦਣ ਉਹ ਨੋਟੀਫਿਕੇਸ਼ਨ ਕਰ ਦਿੰਦੇ, ਸਿੱਧਾ ਦਾ ਸਿੱਧਾ ਕਿਸਾਨ ਉਹਦੇ ਵਿੱਚ ਇਨਵੋਲਵ ਹੋ ਜਾਂਦਾ। ਉਹ ਨੋਟੀਫਿਕੇਸ਼ਨ ਹੋ ਗਿਆ, ਨਾ ਉਹ ਜ਼ਮੀਨ ਦੇ ਵਿੱਚ ਜਾ ਸਕਦਾ, ਨਾ ਜ਼ਮੀਨ ਵੇਚ ਸਕਦਾ, ਨਾ ਜ਼ਮੀਨ ਤੇ ਲੋਨ ਲੈ ਸਕਦਾ। ਹੁਣ ਇੱਕ ਵੱਡੇ ਪ੍ਰੋਜੈਕਟ ਨੂੰ ਜੇ ਕੰਪਲੀਟ ਹੋਣ ਲਈ 10 ਤੋਂ 15 ਸਾਲ ਲੱਗਣਗੇ, ਉਹ ਜ਼ਿਮੀਂਦਾਰ ਓਨਾ ਚਿਰ ਕੀ ਕਰੇਗਾ?
ਜਿਹੜੀਆਂ ਵਪਾਰਕ ਜ਼ਮੀਨਾਂ ਸ਼ਹਿਰਾਂ ਦੇ ਨਾਲ, ਉਹਨਾਂ ਦੇ ਰੇਟ ਵੀ ਕਾਫੀ ਜ਼ਿਆਦਾ, ਉਹ ਰੇਟ ਵੀ ਘੱਟ ਦੇ ਰਹੇ ਆ। ਇਸ ਕਰਕੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਜਿਹੜਾ ਪੂਰੇ ਇੰਡੀਆ ਦੇ ਵਿੱਚ ਸ਼ਹਿਰੀਕਰਨ ਹੋ ਰਿਹਾ ਵਾਹੀਯੋਗ ਜ਼ਮੀਨਾਂ ਦਾ, ਉਹ 31% ਆ, 31%। ਪੰਜਾਬ ਦੇ ਵਿੱਚ ਪਹਿਲਾਂ ਹੀ ਉਹ 42% ਜਿਹੜਾ ਸ਼ਹਿਰੀਕਰਨ ਹੋ ਚੁੱਕਾ, ਆਲਰੇਡੀ 42% ਸ਼ਹਿਰੀਕਰਨ ਹੋ ਚੁੱਕਾ। ਜਿਹੜੀ ਐਗਰੀਕਲਚਰ ਲੈਂਡ ਆ, ਉਹ ਤੁਸੀਂ ਮੰਨ ਕੇ ਚੱਲੋ ਜਿਹੜੀ ਆਪਣੇ 58% ਜਿਹੜੀ ਐਗਰੀਕਲਚਰ ਲੈਂਡ ਰਹਿ ਗਈ ਆ। ਪੰਜਾਬ ਇੱਕ ਖੇਤੀ ਆਧਾਰਿਤ ਸੂਬਾ ਵਾ। ਜੇ ਅਸੀਂ ਉਹਦੇ ਚੋਂ ਐਗਰੀਕਲਚਰ ਨੂੰ ਇਦਾਂ ਖਤਮ ਕਰੀ ਜਾਵਾਂਗੇ ਤੇ ਪੰਜਾਬ ਸਰਵਾਈਵ ਕਿਵੇਂ ਕਰੇਗਾ? ਕਿੰਨੀ ਅਨਇੰਪਲੋਇਮੈਂਟ ਹੋ ਜਾਏਗੀ, ਉਹ ਲੋਕ ਕਿੱਥੇ ਜਾਣਗੇ? ਕੋਈ ਫੈਕਟਰੀ ਇੰਡਸਟਰੀ ਤੇ ਲੱਗ ਨਹੀਂ ਰਹੀ ਕੋਈ। ਇਹ ਜਿਹੜੇ ਬਣਾ ਰਿਹਾ ਇਹਨਾਂ ਨੂੰ ਵਪਾਰਕ ਵੱਡੇ ਫਲੈਟ, ਵੱਡੇ ਮਾਲ, ਵੱਡੀਆਂ ਦੁਕਾਨਾਂ। ਹੁਣ ਉਹ ਫਲੈਟ ਦੁਕਾਨਾਂ ਲੈ ਕੇ ਤੇ ਜੇ ਆਪਾਂ ਐਗਰੀਕਲਚਰ ਖਤਮ ਕਰਾਂਗੇ ਤੇ ਉਹਨਾਂ ਦੇ ਵਿੱਚ ਆਏਗਾ ਕੌਣ? ਇਹ ਸਿਰਫ ਤੇ ਸਿਰਫ ਸਰਕਾਰ ਦੀ ਇੱਕ ਚਾਲ ਆ, ਜ਼ਿਮੀਂਦਾਰਾਂ ਕੋਲੋਂ ਸਸਤੀਆਂ ਜ਼ਮੀਨਾਂ ਨੋਟੀਫਿਕੇਸ਼ਨ ਕਰਾ ਕੇ ਤੇ ਵੱਡੇ ਵਪਾਰਕ ਅਦਾਰਿਆਂ ਨੂੰ ਮਹਿੰਗੇ ਮੁੱਲ ਤੇ ਦੇ ਕੇ ਉਹਦੇ ਵਿੱਚੋਂ ਉਹ ਮਲਾਈ ਖਾਣਾ ਚਾਹੁੰਦੇ ਆ। ਭਾਰਤੀ ਜਨਤਾ ਪਾਰਟੀ ਕਿਸੇ ਵੀ ਸੂਰਤ ਦੇ ਵਿੱਚ ਇਹ ਬਰਦਾਸ਼ਤ ਨਹੀਂ ਕਰੇਗੀ। ਅੱਜ ਅਸੀਂ ਸਿਰਫ ਤੁਹਾਡੇ ਮਾਧਿਅਮ ਦੇ ਨਾਲ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਨੂੰ ਸੜਕਾਂ ਤੇ ਵੀ ਉਤਰਨਾ ਪਿਆ, ਜ਼ਿਲ੍ਹਾ ਲੈਵਲ ਤੇ, ਮੰਡਲ ਲੈਵਲ ਤੇ, ਪਿੰਡ ਲੈਵਲ ਤੱਕ ਅਸੀਂ ਸਰਕਾਰ ਦਾ ਵਿਰੋਧ ਕਰਾਂਗੇ ਤੇ ਇਸ ਜਿਹੜਾ ਐਕਟ ਆ, ਲੈਂਡ ਪੂਲਿੰਗ ਐਕਟ ਜਿਹੜਾ, ਇਹਨੂੰ ਪੂਰੀ ਦੀ ਪੂਰੀ ਤਰ੍ਹਾਂ ਜਿਹੜਾ ਅਸੀਂ ਇਹਦਾ ਵਿਰੋਧ ਕਰਾਂਗੇ। ਹੁਣ ਇਕੱਲੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ 44 ਪਿੰਡ ਆ ਜਿਨ੍ਹਾਂ ਨੂੰ ਅਕਵਾਇਰ ਕੀਤਾ ਜਾ ਰਿਹਾ। ਅੰਮ੍ਰਿਤਸਰ ਦੇ ਵਿੱਚ 4464 ਏਕੜ ਜ਼ਮੀਨ ਜਿਹੜੀ ਇਸ ਐਕਟ ਦੇ ਵਿੱਚ ਅਕਵਾਇਰ ਕੀਤੀ ਜਾ ਰਹੀ ਹੈ। ਮੋਹਾਲੀ ਦੇ ਵਿੱਚ 3535। ਹੁਣ ਮੋਹਾਲੀ ਦੇਖੋ, ਮੋਹਾਲੀ ਪਹਿਲਾਂ ਤੁਸੀਂ ਜਦੋਂ ਮੋਹਾਲੀ ਜਾਂਦੇ ਆ, ਅੱਧਾ ਮੋਹਾਲੀ ਤੇ ਖਾਲੀ ਪਿਆ ਜਿਹੜਾ ਪਹਿਲਾਂ ਐਕਵਾਇਰ ਕੀਤਾ ਹੋਇਆ। ਉੱਥੇ ਆਪਾਂ 3500 ਏਕੜ ਜ਼ਮੀਨ ਹੋਰ ਐਕਵਾਇਰ ਕਰਕੇ ਕੀ ਦਰਸਾਉਣਾ ਚਾਹੁੰਦੇ ਆ? 1000 ਏਕੜ ਜਲੰਧਰ ਡਿਸਟ੍ਰਿਕਟ ਦੀ ਜ਼ਮੀਨ ਆ, 1000 ਏਕੜ ਪਠਾਨਕੋਟ ਦੀ, ਪਟਿਆਲਾ ਡਿਸਟ੍ਰਿਕਟ ਦੀ 1150। ਇਸੇ ਤਰ੍ਹਾਂ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ 80 ਏਕੜ ਜ਼ਮੀਨ ਤੇ ਬਟਾਲੇ ਤੋਂ 160 ਏਕੜ ਜਿਹੜੀ ਜ਼ਮੀਨ ਆ, ਉਹ ਇਸ ਐਕਟ ਦੇ ਤਹਿਤ ਧੱਕੇਸ਼ਾਹੀ ਨਾਲ, ਜਿਹਨੂੰ ਆਪਾਂ ਨਾਦਰਸ਼ਾਹੀ ਐਕਟ ਕਹਿ ਸਕਦੇ ਹਾਂ, ਉਹਦੇ ਤਹਿਤ ਇਹ ਜ਼ਿਮੀਂਦਾਰਾਂ ਦੇ ਕੋਲੋਂ ਖੋਹੀ ਜਾ ਰਹੀ ਹੈ।
ਪ੍ਰਧਾਨ ਜੀ, ਕੀ ਮੰਨਦੇ ਇਹਦੇ ਪਿੱਛੇ ਕਰਪਸ਼ਨ ਆ ਵੀ ਜਿਹੜੀ ਉਹ ਇੰਨਾ ਜ਼ਿਆਦਾ ਕਰਕੇ, ਮਤਲਬ ਕੀ ਸਰਕਾਰ ਕਹਿੰਦੀ ਵੀ ਹੈ ਕਿ ਡਿਵੈਲਪਮੈਂਟ ਕਰਦੀ ਹੈ, ਪਰ ਕੀ ਲੱਗਦਾ ਕਿ ਉਹਦਾ ਮਨਸ਼ਾ ਕੀ ਹੈ, ਪੈਸਾ ਕਮਾਉਣਾ?
ਜੇ ਡਿਵੈਲਪਮੈਂਟ ਸਰਕਾਰ ਦਾ ਮਕਸਦ ਡਿਵੈਲਪਮੈਂਟ ਹੋਵੇ ਤੇ ਜਿਹੜੀਆਂ ਸ਼ਹਿਰਾਂ ਦੇ ਵਿੱਚ ਇੰਨੀਆਂ ਕਲੋਨੀਆਂ ਅਨਡਿਵੈਲਪ ਪਈਆਂ, ਜਿਨ੍ਹਾਂ ਦੀ ਸਿਰਫ 5 ਜਾਂ 10% ਉਹਨਾਂ ਦੇ ਵਿੱਚ ਉਹ ਘਰ ਜਾਂ ਪਲਾਟ ਕੱਟੇ ਆ, ਉਹਨਾਂ ਨੂੰ ਇਹਨਾਂ ਨੇ ਇੱਕ ਐਨਓਸੀ ਵਾਲਾ ਜਿੰਨ ਲਿਆ ਕੇ ਉਹਨਾਂ ਦੀਆਂ ਰਜਿਸਟਰੀਆਂ ਬੰਦ ਕਰ ਦਿੱਤੀਆਂ। ਜੇ ਸਰਕਾਰ ਡਿਵੈਲਪਮੈਂਟ ਹੀ ਚਾਹੁੰਦੀ ਤਾਂ ਉਹ ਸ਼ਹਿਰ ਦੀ ਡਿਵੈਲਪਮੈਂਟ ਪਹਿਲਾਂ ਹੀ ਕਰ ਸਕਦੀ ਹੈ। ਹੁਣ ਮੋਹਾਲੀ ਡਿਸਟ੍ਰਿਕਟ ਦੇ ਵਿੱਚੋਂ 1000 ਏਕੜ, 3500 ਏਕੜ ਹੋਰ ਐਕਵਾਇਰ ਕਰ ਰਿਹਾ। ਜੇ ਤੁਸੀਂ ਏਅਰਪੋਰਟ ਰੋਡ ਜਾਓ, ਤੁਸੀਂ ਦੇਖੋ ਦੋਨਾਂ ਪਾਸੋਂ ਤੋਂ ਮੋਹਾਲੀ ਖਾਲੀ ਪਿਆ ਵਾ। ਇਹਦੇ ਵਿੱਚ ਇਹੀ ਆ, ਜ਼ਿਮੀਂਦਾਰ ਨੂੰ ਇਸ ਐਕਟ ਦੇ ਵਿੱਚ ਫਸਾ ਕੇ, ਨੋਟੀਫਿਕੇਸ਼ਨ ਕਰਕੇ ਸਰਕਾਰ ਉਹਨਾਂ ਕੋਲ ਜ਼ਮੀਨ ਲੈ ਕੇ ਮੁੜ ਕੇ ਅੱਗੇ ਜਿਹੜੇ ਵੱਡੇ ਉਦਯੋਗਪਤੀ ਆ ਜਾਂ ਵੱਡੇ ਬਿਲਡਰ ਆ, ਉਹਨਾਂ ਨੂੰ ਇਹ ਜ਼ਮੀਨਾਂ ਵੇਚਣੀਆਂ ਚਾਹੁੰਦੀ ਤੇ ਇਹਦੇ ਵਿੱਚ ਜਿਹੜਾ ਉਹ ਪੂਰੀ ਦੀ ਪੂਰੀ ਚੋਰ ਬਜ਼ਾਰੀ ਕਰਨਾ ਚਾਹੁੰਦੇ ਆ।
ਇਹ ਪਹਿਲਾਂ ਵੀ ਤੇ ਸਰਕਾਰਾਂ ਏਦਾਂ ਕਰਦੀਆਂ ਹੋਣਗੀਆਂ, ਪਹਿਲੀ ਵਾਰੀ ਕੀਤਾ ਸਰਕਾਰ ਨੇ?
ਜਿਹੜਾ ਲੈਂਡ ਪੂਲਿੰਗ ਐਕਟ ਇਹਨਾਂ ਨੇ ਨਵਾਂ ਬਣਾਇਆ ਜੀ, ਪਹਿਲੇ ਐਕਟ ਨੂੰ ਇਹਨਾਂ ਨੇ ਪਹਿਲੇ ਐਕਟ ਦੇ ਵਿੱਚ ਸੋਧ ਕਰਕੇ ਐਕਟ ਨਵਾਂ ਬਣਾਇਆ। ਪਹਿਲਾਂ ਇਹ ਸੀਗਾ ਜ਼ਿਮੀਂਦਾਰ ਦੀ ਮਰਜ਼ੀ ਦੇ ਨਾਲ ਜਿਹੜਾ ਕੋਈ ਪ੍ਰਾਈਵੇਟ ਬਿਲਡਰ ਸੀ ਜਾਂ ਜਦੋਂ ਪੁੱਡਾ ਅਕਵਾਇਰ ਕਰਦੀ ਸੀ ਕੋਈ 15 ਏਕੜ ਜਾਂ 20 ਏਕੜ ਜ਼ਮੀਨ, ਉਹਦੀ ਕੰਪਨਸੇਸ਼ਨ ਦੇ ਕੇ ਤੇ ਉਹ ਜ਼ਿਮੀਂਦਾਰ ਕੋਲ ਜ਼ਮੀਨ ਲਈ ਜਾਂਦੀ। ਹੁਣ ਇਹਨਾਂ ਨੇ ਪੂਰੇ ਦੇ ਪੂਰੇ ਏਰੀਆ ਦਾ ਇੱਕ ਨੋਟੀਫਿਕੇਸ਼ਨ ਕਰ ਦੇਣਾ। ਜਿੱਦਾਂ ਨੋਟੀਫਿਕੇਸ਼ਨ ਕਰਤਾ, ਉਦੋਂ ਉਹ ਜਿਹੜੀ ਜ਼ਮੀਨ ਆ ਨਾ ਜ਼ਿਮੀਂਦਾਰ ਵੇਚ ਸਕਦਾ, ਨਾ ਉੱਤੇ ਵਾਹੀ ਕਰ ਸਕਦਾ। ਸਿਰਫ 30,000 ਰੁਪਈਆ ਇਹਨਾਂ ਨੇ ਏਕੜ ਦਾ ਉਹਨੂੰ ਠੇਕਾ ਦੇਣਾ ਸਾਲ ਦਾ। ਇਹ ਉਹ ਡਿਵੈਲਪਮੈਂਟ ਜਿਹੜੀ ਆ 10 ਸਾਲ ਹੁੰਦੀ ਆ, ਹੁੰਦੀ ਆ, ਨਹੀਂ ਹੁੰਦੀ, ਫਲੌਪ ਹੋ ਜਾਂਦੀ ਆ। ਇਸ ਕਰਕੇ ਇਹਦੇ ਵਿੱਚ ਸਿੱਧੇ ਦਾ ਸਿੱਧਾ ਜ਼ਿਮੀਂਦਾਰ ਨੂੰ ਨੁਕਸਾਨ ਆ ਜੀ।
ਤੇ ਫਿਰ ਉਹਦੇ ਪੈਸੇ ਬਾਅਦ ਚ ਮਿਲਦੇ ਆ?
ਬਿਲਕੁਲ ਜੀ, 30,000 ਰੁਪਈਆ ਏਕੜ ਦਾ ਇਸੇ ਕਰਕੇ ਦੇਣਾ ਨਾ ਇਹਨਾਂ ਨੇ ਜੀ। ਪਹਿਲਾਂ ਜਿਹੜੀ ਕੰਪਨਸੇਸ਼ਨ ਦੇ ਰਹੇ ਉਹਨੂੰ 30,000 ਰੁਪਈਆ ਸਾਲ ਦਾ ਦੇ ਰਹੇ ਆ ਜੀ।
ਜਿਹੜੇ ਸਰ।